ਇਹ ਕੀ ਕਰਨ ਲੱਗ ਗਏ ਸ਼ੁਰੂਆਤ 'ਚ ਹੀ?
ਫਰੂਕੀ ਸਾਹਿਬ, ਅੱਜ ਆਪਾਂ ਕੁੱਟ ਰਹੇ ਹਾਂ।
ਕੀ ਕੁੱਟ ਰਹੇ ਹੋ?
ਜਿਹੜੇ ਲੋਕ ਬੇਔਲਾਦ ਨੇ, ਜਿਹੜੇ ਔਲਾਦ ਦਾ ਸੁੱਖ ਪਾਉਣਾ ਚਾਹੁੰਦੇ ਨੇ, ਅੱਜ ਉਹਨਾਂ ਦੇ ਦੁੱਖ ਕੁੱਟੇ ਜਾ ਰਹੇ ਨੇ। ਜਿਹੜੇ ਅੱਜ ਆਪਦੀ ਵਿਆਹੁਤਾ ਜ਼ਿੰਦਗੀ ਤੋਂ, ਮੈਰਿਜ ਲਾਈਫ ਤੋਂ ਦੁਖੀ ਹੋ ਚੁੱਕੇ ਨੇ, ਅੱਜ ਉਹਨਾਂ ਦੇ ਦੁੱਖ ਕੁੱਟੇ ਜਾ ਰਹੇ ਨੇ। ਜਿਹੜੇ ਨੌਜਵਾਨ ਪੀੜ੍ਹੀ ਅੱਜ ਛੋਟੀ ਉਮਰੇ ਗਲਤੀਆਂ ਕਰਕੇ ਪਛਤਾ ਰਹੀ ਆ, ਅੱਜ ਉਹਨਾਂ ਦੀਆਂ ਗਲਤੀਆਂ ਕੁੱਟੀਆਂ ਜਾ ਰਹੀਆਂ।
ਇਹ ਹੈ ਕੀ ਚੀਜ਼ ਜੀ?
ਫਰੂਕੀ ਸਾਹਿਬ, ਦੋ ਇਲਾਇਚੀਆਂ ਕੁੱਟ ਕੇ ਖਾਓ। ਜਿੰਨੀ ਵੀ ਸਰੀਰ ਦੇ ਵਿੱਚ ਕਮਜ਼ੋਰੀ, ਆਪਦੀ ਵਿਆਹੁਤਾ ਜ਼ਿੰਦਗੀ ਤੋਂ ਦੁਖੀ ਹੋ, ਅੱਜ ਉਸ ਦੁਖੀ ਜ਼ਿੰਦਗੀ ਨੂੰ ਸੁਖੀ ਬਣਾਓ।
ਜਦੋਂ ਰਾਤ ਨੂੰ ਉਹ ਚੀਜ਼ ਦਾ ਹੁਣ ਅੰਦਰੋਂ ਉਤਸ਼ਾਹ ਪੈਦਾ ਹੋ, ਪਰ ਅੰਦਰ ਜਨਰਲ ਵੀਕਨੈਸ ਇੰਨੀ ਕੁ ਆ ਚੁੱਕੀ ਆ, ਤਾਂ ਉਹ ਆਪਦੇ ਸਾਥੀ ਦੇ ਨੇੜੇ ਜਾਣ ਤੋਂ ਵੀ ਡਰੇਗਾ। ਜਿਵੇਂ ਇਹ ਲਾਚੀ ਵਾਲਾ ਜਿਹੜਾ ਫਾਰਮੂਲਾ ਨੁਸਖਾ ਹੀ ਦਿੱਤਾ ਹੈ, ਲੈਣਾ ਸ਼ੁਰੂ ਕਰਤਾ, ਫਰੂਕੀ ਸਾਹਿਬ, ਮਹਾਰਾਜ ਦੀ ਕਿਰਪਾ ਸਦਕਾ ਉਸ ਘਰ ਦੇ ਵਿੱਚ ਹਰ ਰੋਜ਼ ਦੀਵਾਲੀ, ਹਰ ਰੋਜ਼ ਤਿਉਹਾਰ।